ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ। ਨੈਸ਼ਨਲ ਸਟਾਈਲ ਕਬੱਡੀ ਤੋਂ ਮਤਲਬ ਟੀਮ ਗਈ ਸੀ ਪੰਜਾਬ ਦੀ ਨੈਸ਼ਨਲ ਲਈ, ਜੋ ਉੜੀਸਾ ਦੇ ਵਿੱਚ ਹੋਈ ਆ, ਜਿਹਦੇ ਵਿੱਚ 31 ਟੀਮਾਂ ਨੇ ਭਾਗ ਲਿਆ ਵਾ। ਉਹਦੇ ਵਿੱਚੋਂ ਪੰਜਾਬ ਦੀ ਟੀਮ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ ਵਾ। ਵੀ 18 ਤੋਂ 20 ਸਾਲ ਬਾਅਦ ਜਿਹੜਾ ਪੰਜਾਬ ਦਾ ਮੈਡਲ ਆਇਆ ਜੀ। ਹਾਂਜੀ।
ਕਿੰਨੇ ਸਮੇਂ ਤੋਂ ਗੇਮ ਕਰਦੇ ਆ ਰਹੇ ਹੋ?
ਗੇਮ ਕਰਦੇ ਹੋ ਗਈ 10 ਤੋਂ 12 ਸਾਲ ਹੋ ਗਏ।
ਪਹਿਲਾਂ ਵੀ ਕੰਪੀਟੀਸ਼ਨ ਖੇਡ ਚੁੱਕੇ ਹੋ?
ਹਾਂਜੀ।
ਕਿੰਨੇ ਕੁ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਕਿੱਥੇ ਕਿੱਥੇ ਜਿੱਤ ਗਏ?
ਭਾਗ ਜੀ ਜਿੱਦਾਂ ਤਿੰਨ ਚਾਰ ਮੈਂ ਪਹਿਲਾਂ ਵੀ ਸੀਨੀਅਰ ਖੇਡ ਚੁੱਕਿਆ ਵਾਂ, ਜੂਨੀਅਰ ਖੇਡੀ ਹੈ ਜੀ, ਜਿੱਦਾਂ ਇੰਟਰਨਾਈਟ ਤੋਂ ਸ਼ੁਰੂ ਤੋਂ ਖੇਡਦੇ ਆ ਰਹੇ ਹਾਂ ਜੀ। ਤੇ ਪਹਿਲਾਂ ਇਦਾਂ ਮਤਲਬ ਵੀ ਜਦੋਂ ਦਾ ਖੇਡਦੇ ਪਹਿਲਾਂ ਹੀ ਵੀ ਅਸੀਂ ਨੈਸ਼ਨਲ ਜਾ ਕੇ ਮੈਡਲ ਲਿਆ ਸਕੇ ਹਾਂ ਜੀ। ਵੀ ਐਸੋਸੀਏਸ਼ਨ ਦਾ ਬੜਾ ਧੰਨਵਾਦ ਕਰਦੇ ਹਾਂ ਨਾ, ਜਿਨ੍ਹਾਂ ਨੇ ਵਧੀਆ ਟੀਮ ਬਣਾ ਕੇ ਦਿੱਤੀ, ਵਧੀਆ ਕੋਚ ਸਾਹਿਬ ਕੋ ਮਤਲਬ ਟੀਮ ਦਿੱਤੀ ਜੀ, ਤੇ ਅਸੀਂ ਮਤਲਬ ਜਿੱਤ ਤੱਕ ਪਹੁੰਚ ਚੁੱਕੇ।
ਕੀ ਲੱਗਦਾ ਕਿ ਤੁਹਾਡੀ ਜਿੱਤ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰੈਡਿਟ ਕਿਹਨੂੰ ਦੋਗੇ ਤੁਸੀਂ?
ਕ੍ਰੈਡਿਟ ਸਾਰੀ ਐਸੋਸੀਏਸ਼ਨ ਨੂੰ, ਆਪਣੇ ਕੋਚ ਸਾਹਿਬ ਨੂੰ, ਜਿਹੜੇ ਕੋਚ ਸਾਹਿਬ ਮੇਰੇ ਟੀਮ ਦੇ ਨਾਲ ਗਏ ਸੀ ਉਹਨਾਂ ਨੂੰ ਦੇਵਾਂਗੇ ਵੀ ਜਿਨ੍ਹਾਂ ਨੇ ਟੀਮ ਨੂੰ ਖੜਾਇਆ, ਜਿਤਾਉਣ ਲਈ ਟੀਮ ਬਣਾਈ ਹੈ।
ਜਿਹੜਾ ਅੱਜ ਦਾ ਯੂਥ ਨਸ਼ਿਆਂ ਵੱਲ ਜਿਹੜਾ ਉਹਦਾ ਰੁਝਾਨ ਵੱਧਦਾ ਜਾ ਰਿਹਾ, ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਨਾ ਚਾਹਾਂਗੇ ਸਰਕਾਰ ਦੇ ਅੱਗੇ ਵੀ ਜਿੱਦਾਂ ਜਿਹੜਾ ਖਿਡਾਰੀ ਆ ਉਹ ਮੈਡਲ ਲੈ ਕੇ ਆਉਂਦਾ, ਉਹਨੂੰ ਨੌਕਰੀ ਦਿੱਤੀ ਜਾਵੇ ਕਿ ਥੋੜਾ ਨਸ਼ਿਆਂ ਤੋਂ ਦੂਰ ਰਹਿਣਗੇ। ਜਿੱਦਾਂ ਅਸੀਂ ਖੇਡ ਕੇ ਸਾਨੂੰ ਨੌਕਰੀ ਮਿਲ ਜੀ, ਸਾਡੇ ਵੱਲ ਵੇਖ ਕੇ ਹੋਰ ਚਾਰ ਪਲੇਅਰ ਲੱਗਣਗੇ ਵੀ ਹਾਂ ਉਹ ਲੱਗੇ, ਅਸੀਂ ਖੇਡੀਏ, ਇਦਾਂ ਹੀ ਨਸ਼ਾ ਦੂਰ ਹੋ ਸਕਦਾ।
ਮਿਸ਼ਨ ਕੀ ਹੈ ਲਾਈਫ ਦਾ?
ਲਾਈਫ ਦਾ ਮਿਸ਼ਨ ਇਹੀ ਹੈ ਜੀ, ਪਹਿਲਾਂ ਸੈਟਲ ਹੋਇਆ ਜਾਵੇ, ਜਿੱਦਾਂ ਮੈਡਲ ਲੈ ਕੇ ਆਏ ਆ, ਵਧੀਆ ਜੋਬ ਮਿਲ ਜੇ ਕੋਈ, ਹੋਰ ਅੱਗੇ ਤੱਕ ਖੇਡੀਏ ਜੀ।
ਮੇਰਾ ਨਾਮ ਆਤਮਜੀਤ ਸਿੰਘ ਜੀ ਹੈ ਤੇ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਹਾਂ ਤੇ ਇਸ ਵਾਰ ਪੰਜਾਬ ਦੀ ਟੀਮ 'ਚ ਸਿਲੈਕਸ਼ਨ ਹੋਈ, ਖੇਡ ਕੇ ਆਏ ਉੱਥੇ ਉੜੀਸਾ ਵਿੱਚ ਤੇ 18 ਸਾਲਾਂ ਬਾਅਦ ਪੰਜਾਬ ਦਾ ਮੈਡਲ ਆਇਆ ਐਤਕੀਂ ਜੀ।
ਕਿੰਨੇ ਸਾਲਾਂ ਤੋਂ ਖੇਡ ਰਹੇ ਹੋ?
ਮੈਨੂੰ ਜੀ 4-5 ਸਾਲ ਹੋ ਗਏ ਆ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਵਧੀਆ ਜੀ, ਸਟਰਗਲ ਕਰਨੀ ਪੈਂਦੀ ਆ ਜੀ, ਟੂਰਨਾਮੈਂਟ ਖੇਲੀਦੇ ਆ। ਹਾਂਜੀ।
ਕਿੰਨੇ ਕੁ ਮੁਸ਼ਕਲ ਸੀ ਜਦੋਂ ਤੁਸੀਂ ਖੇਡ ਰਹੇ ਸੀ, ਫਾਈਨਲ ਖੇਡ ਰਹੇ ਸੀ, ਕਿੰਨੀ ਕੁ ਮੁਸ਼ਕਲ ਸੀ?
ਮੁਸ਼ਕਿਲ ਇਦਾਂ ਹੀ ਵੀ ਸਾਹਮਣੇ ਵੀ ਟੀਮ ਵਧੀਆ ਸੀ, ਆਪਣੀ ਟੀਮ ਵਧੀਆ ਸੀ। ਹਾਂਜੀ।
ਕਿਹਦਾ ਜ਼ਿਆਦਾ ਸਹਿਯੋਗ ਲੱਗਦਾ ਤੁਹਾਨੂੰ ਤੁਹਾਡੀ ਇਸ ਜਿੱਤ ਦੇ ਵਿੱਚ?
ਸਹਿਯੋਗ ਜ਼ਿਆਦਾ ਤਾਂ ਕੋਚ ਸਾਹਿਬ ਜੀ ਦਾ ਆਪਣੇ ਦਾ। ਹਾਂਜੀ, ਤੇ ਪਲੇਅਰ ਵੀ ਸਾਰੇ ਵਧੀਆ ਖੇਲੇ ਆਪਣੇ। ਹਾਂਜੀ।
ਕੀ ਲਾਈਫ ਦਾ ਟਾਰਗੇਟ ਕੀ ਹੈ?
ਟਾਰਗੇਟ ਇਹੀ ਆ ਕਿ ਮੈਡਲ ਆਇਆ, ਹੁਣ ਜੌਬ ਤੇ ਲੱਗਾਂਗੇ, ਫਿਰ ਆਪਣੀ ਗੇਮ ਵੀ ਵਧੀਆ ਕਰਾਂਗੇ ਸਾਰੀ।
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਰਸ਼ਾ ਛੀਨਾ ਗਰਾਊਂਡ ਦੇ ਜਿਹੜੇ ਬੱਚੇ ਆ, ਗੁਰਸਾਹਿਬ ਸਿੰਘ ਸਾਬਾ ਤੇ ਆਤਮਜੀਤ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਤੋਂ, ਜੋ 71ਵੀਂ ਸੀਨੀਅਰ ਨੈਸ਼ਨਲ ਕਬੱਡੀ ਐਸੋਸੀਏਸ਼ਨ ਉੜੀਸਾ ਦੇ ਸ਼ਹਿਰ ਕਟਕ ਵਿਖੇ ਜੋ ਕਰਵਾਈ ਗਈ ਆ, ਉਹਦੇ ਵਿੱਚੋਂ ਜਿਹੜੀ ਪੰਜਾਬ ਦੀ ਟੀਮ ਨੇ ਤੀਸਰਾ ਸਥਾਨ ਹਾਸਲ ਕਰਕੇ ਜਿਹੜਾ ਆ ਆਪਣੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਕੀਤਾ ਆ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਆ।
ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਇਹ ਗੁਰਸਾਹਿਬ ਸਿੰਘ ਸਾਬੀ ਦੀ ਜੇ ਗੱਲ ਕਰਾਂ, ਇਹ ਬਹੁਤ ਹੀ ਮਿਹਨਤੀ ਜਿਹੜਾ ਆ ਖਿਡਾਰੀ ਸੀ। ਛੋਟੇ ਹੁੰਦਿਆਂ ਤੋਂ ਹੀ ਇਹ ਅਸੀਂ ਦੇਖਦੇ ਆ ਰਹੇ ਹਾਂ ਵੀ ਇਹ ਬਹੁਤ ਮਿਹਨਤ ਤੇ ਲਗਨ ਦੇ ਨਾਲ ਖੇਡਦਾ ਆ ਤੇ ਬਹੁਤ ਇਹਦੇ ਵਿੱਚ ਬੱਚੇ 'ਚ ਗੁਣ ਆ। ਐਜ਼ ਏ ਅਫੀਸ਼ੀਅਲ ਅਸੀਂ ਇਹਦੇ ਨਾਲ ਟੀਮ ਤੇ ਜਾਂਦੇ ਰਹੇ ਹਾਂ ਤੇ ਇਹ ਬੱਚਾ ਜਿਹੜਾ ਹੈ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਕਾਫੀ ਨੈਸ਼ਨਲ ਗੇਮਾਂ ਦੇ ਵਿੱਚ ਖੇਡ ਚੁੱਕਾ ਆ ਤੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਦਾ ਹਾਂ ਕਿ ਜਿਹੜੇ ਬੱਚੇ ਨੈਸ਼ਨਲ ਗੇਮਾਂ ਦੇ ਵਿੱਚੋਂ ਪੋਜੀਸ਼ਨਾਂ ਹਾਸਲ ਕਰਦੇ ਆ, ਉਹਨੂੰ ਸਰਕਾਰ ਜ਼ਰੂਰ ਕੋਈ ਨਾ ਕੋਈ ਨੌਕਰੀ ਦੇਵੇ, ਤਾਂ ਜੋ ਬੱਚੇ ਇਹਨਾਂ ਵੱਲ ਵੇਖ ਕੇ ਹੋਰ ਬੱਚੇ ਵੀ ਪ੍ਰੇਰਿਤ ਹੋਣ ਤੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ, ਤਾਂ ਜੋ ਨਸ਼ਿਆਂ ਤੋਂ ਬਚ ਸਕਣਗੇ।
ਤੁਸੀਂ ਕਿਹਾ ਕਿ ਬੱਚੇ ਬੜੇ ਮਿਹਨਤੀ ਸੀ, ਕਿੱਥੇ ਦੇਖਣਾ ਚਾਹੁੰਦੇ ਇਹਨਾਂ ਨੂੰ, ਕਿਸ ਮੁਕਾਮ ਤੱਕ ਦੇਖਣਾ ਚਾਹੁੰਦੇ ਇਹਨਾਂ ਨੂੰ?
ਅਸੀਂ ਚਾਹੁੰਦੇ ਹਾਂ ਵੀ ਇਹ ਬੱਚੇ ਜਿਹੜੇ ਆ ਇੰਟਰਨੈਸ਼ਨਲ ਤੱਕ ਜਿਹੜੇ ਆ ਉਹ ਪਹੁੰਚਣ, ਤਾਂ ਹੀ ਇਹ ਬੱਚਿਆਂ ਦਾ ਹੌਸਲਾ ਤਾਂ ਹੀ ਵਧੇਗਾ ਜੇਕਰ ਇਹ ਬੱਚਿਆਂ ਨੂੰ ਕੋਈ ਇਹਨਾਂ ਦਾ ਫਾਇਦਾ ਹੋਊਗਾ, ਇਹਨਾਂ ਨੂੰ ਨੌਕਰੀ ਮਿਲੂਗੀ। ਇਹਨਾਂ ਵੱਲ ਵੇਖ ਕੇ ਹੋਰ ਬੱਚੇ ਵੀ ਜਿਹੜੇ ਆ ਉਹ ਖੇਡਾਂ ਵੱਲ ਪ੍ਰੇਰਿਤ ਹੋਣਗੇ। ਹਾਂਜੀ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਗੁਰਸਾਹਿਬ ਸਿੰਘ ਸਾਬਾ ਜੋ ਆਪਣਾ ਕਬੱਡੀ ਖਿਡਾਰੀ ਆ, ਨੈਸ਼ਨਲ ਖਿਡਾਰੀ ਆ, ਜਦੋਂ ਵੀ ਮੈਂ ਐਜ਼ ਏ ਬਤੌਰ ਪ੍ਰਦੀਪ ਸਿੰਘ ਸਰੀਰਕ ਸਿੱਖਿਆ ਅਧਿਆਪਕ ਸਰਕਾਰੀ ਹਾਈ ਸਕੂਲ ਝੰਜੋਟੀ, ਮੇਰੇ ਕੋਲ ਹੀ ਬੱਚੇ ਜਿਹੜੇ ਆ ਕਬੱਡੀ ਖੇਡ ਰਹੇ ਆ। ਜਦੋਂ ਵੀ ਮੈਨੂੰ ਇਸ ਬੱਚੇ ਦੀ ਲੋੜ ਪੈਂਦੀ ਹੈਲਪ ਦੀ, ਕੋਈ ਵੀ ਸਕਿੱਲ ਬੱਚੇ ਨੂੰ ਕਰਵਾਉਣੀ ਆ, ਮੇਰੀ ਇੱਕ ਫੋਨ ਕਾਲ ਦੇ ਉੱਤੇ ਬਿਨਾਂ ਕਿਸੇ ਲਾਲਚ ਤੋਂ ਉਸੇ ਵੇਲੇ ਸਾਡੇ ਕੋਲ ਪਹੁੰਚ ਕੇ ਬੱਚਿਆਂ ਨੂੰ ਜਿਹੜੀਆਂ ਆ ਉਹ ਸਕਿੱਲਾਂ ਜਿਹੜੀਆਂ ਨਵੀਂ ਨਵੀਂ ਤੋਂ ਨਵੀਂ ਜਿਹੜੀ ਸਕਿੱਲ ਸਿੱਖ ਕੇ ਆਉਂਦਾ, ਉਹ ਬੱਚਿਆਂ ਨੂੰ ਕਰਵਾਉਂਦਾ ਆ। ਇਹ ਬਹੁਤ ਮਿਹਨਤੀ ਬੱਚਾ ਆ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜਿਸ ਤਰ੍ਹਾਂ ਗੁਰਸਾਹਿਬ ਸਿੰਘ ਸਾਬਾ ਜਾਂ ਆਤਮਜੀਤ ਸਿੰਘ ਲੜਕੇ ਕਬੱਡੀ ਖੇਡਦੇ ਆ, ਇਸੇ ਤਰ੍ਹਾਂ ਲੜਕੀਆਂ ਵੀ ਕਬੱਡੀ ਦੇ ਵਿੱਚ ਜਿਹੜਾ ਉਹ ਉਹਨਾਂ ਨੇ ਬਹੁਤ ਨਾਮ ਉੱਚਾ ਕੀਤਾ ਹੈ। ਸਾਡੇ ਹਲਕੇ ਦੇ ਰਾਜਾਸਾਂਸੀ ਹਲਕੇ ਤੋਂ ਮਿਆਦੀਆਂ ਪਿੰਡ ਤੋਂ ਗੁਰਜੀਤ ਕੌਰ, ਜੋ ਕਿ ਇੰਟਰਨੈਸ਼ਨਲ ਪੱਧਰ ਦੀ ਖਿਡਾਰਨ ਆ, ਜਿਹਨੇ ਸਾਰੇ ਦੇਸ਼ ਦੇ ਵਿੱਚ ਆਪਣਾ ਜਿਹੜਾ ਆ ਪਿੰਡ ਦਾ, ਆਪਣੇ ਸ਼ਹਿਰ ਦਾ ਜਿਹੜਾ ਨਾਂ ਰੋਸ਼ਨ ਕੀਤਾ ਹੈ। ਤੇ ਸਾਰੇ ਲੜਕੀਆਂ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਵੱਧ ਤੋਂ ਵੱਧ ਗੇਮਾਂ ਵਿੱਚ ਭਾਗ ਲੈਣ, ਤਾਂ ਜੋ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਨ। ਇਹਦੇ ਨਾਲ ਗੇਮਾਂ ਖੇਡਣ ਦੇ ਨਾਲ ਤੁਹਾਨੂੰ ਇੱਕ ਤੇ ਨੌਕਰੀ ਮਿਲਣੀ ਆ, ਤੇ ਇੱਕ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਠੀਕ ਆ। ਤੇ ਮੈਂ ਇੱਥੇ news channel ਵਾਲਿਆਂ ਦਾ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਆ ਤੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਆ ਵੀ ਜਿਨ੍ਹਾਂ ਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਕੇ ਮਾਣ ਵਧਾਇਆ ਆ। ਤੇ ਉਹ ਥੋੜਾ ਜਿਹਾ ਬਾਰਿਸ਼ ਦਾ ਮੌਸਮ ਹੋਣ ਕਰਕੇ, ਨਾਲੇ ਸਾਡੇ ਪੇਪਰ ਚੱਲਣ ਡਏ ਆ, ਉਹਦੇ ਕਰਕੇ ਥੋੜੇ ਸਾਰੇ ਬਿਜ਼ੀ ਹੋਣ ਕਰਕੇ ਜਿਹੜੇ ਆ ਉਹ ਜਿਹੜੇ ਨਹੀਂ ਪਹੁੰਚ ਸਕੇ, ਉਹਨਾਂ ਵੱਲੋਂ ਅਸੀਂ ਯਾਨੀ ਕਿ ਉਹ ਕਹਿੰਦੇ ਆ ਵੀ ਸਾਡੇ ਵੱਲੋਂ ਯਾਨੀ ਕਿ ਮਾਫੀ, ਨਹੀਂ ਤੇ ਇਹਦਾ ਬਹੁਤ ਵੱਡੇ ਪੱਧਰ ਤੇ ਸਵਾਗਤ ਹੋਣਾ ਸੀ। ਥੋੜਾ ਜਿਹਾ ਸਾਰਿਆਂ ਦਾ ਸ਼ਡਿਊਲ ਬਿਜ਼ੀ ਹੋਣ ਕਰਕੇ ਇਹ ਬੱਚੇ ਦਾ ਜਿਹੜਾ ਹੌਸਲਾ ਅਫਜ਼ਾਈ ਅਸੀਂ ਕੀਤੀ ਆ ਤੇ ਅਸੀਂ news channel ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਕਵਰੇਜ ਕਰਕੇ ਜਿਹੜੀ ਬੱਚੇ ਦਾ ਮਾਣ ਵਧਾਇਆ ਤੇ ਇਹਦੇ ਨਾਲ ਹੋਰ ਬੱਚੇ ਵੀ ਉਤਸ਼ਾਹਤ ਹੋਣਗੇ। ਠੀਕ ਹੈ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਖਿਡਾਰੀਆਂ ਨੂੰ ਜਿਹੜਾ ਬਣਦਾ ਮਾਣ ਸਨਮਾਨ ਜਿਹੜਾ ਹੈ ਉਹ ਦਿੱਤਾ ਜਾਵੇ।
ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇੱਥੇ ਹਰਸ਼ੀ ਨੇ ਮੈਂ ਕਬੱਡੀ ਦੀ ਪ੍ਰੈਕਟਿਸ ਕਰਾਉਂਦਾ ਬੱਚਿਆਂ ਨੂੰ ਤੇ ਇਹ ਦੋ ਬੱਚੇ ਅੰਮ੍ਰਿਤਸਰ ਸਾਹਿਬ ਦੇ ਗਏ ਸੀ ਸੀਨੀਅਰ ਨੈਸ਼ਨਲ, 71ਵੀਂ ਸੀਨੀਅਰ ਨੈਸ਼ਨਲ ਉੜੀਸਾ ਦੇ ਸ਼ਹਿਰ ਕਟਕ ਵਿੱਚ ਹੋਈ ਸੀ। ਉੱਥੇ ਅੰਮ੍ਰਿਤਸਰ ਵਾਲੇ ਦੋ ਬੱਚੇ ਸਿਲੈਕਟ ਹੋਏ ਸੀ, ਗੁਰਸਾਹਿਬ ਸਿੰਘ ਤੇ ਆਤਮਜੀਤ ਸਿੰਘ। ਤੇ ਇਹ 3 ਦਿਨ ਲਗਾਤਾਰ ਨੈਸ਼ਨਲ ਚੱਲੀ ਤੇ ਨੈਸ਼ਨਲ ਚੱਲਣ ਤੋਂ ਬਾਅਦ ਟੀਮ ਵਧੀਆ ਖੇਲਦੀ ਹੋਈ ਚਾਰ ਮੈਚ ਜਿੱਤ ਕੇ ਸੈਮੀਫਾਈਨਲ ਪਹੁੰਚੀ। ਤੇ ਉਸ ਤੋਂ ਬਾਅਦ ਬਹੁਤ ਵਧੀਆ ਮੈਚ ਖੇਲੇ, 4 ਪੁਆਇੰਟ ਤੋਂ ਮੈਚ ਲੂਜ਼ ਕਰ ਗਏ ਸੈਮੀਫਾਈਨਲ ਤੇ ਟੀਮ ਦਾ 18 ਸਾਲ ਬਾਅਦ ਸੀਨੀਅਰ ਚ ਮੈਡਲ ਆਇਆ ਜੀ।
ਕਹਿੰਦੇ ਕਿ ਜਿੰਨੀ ਖੁਸ਼ੀ ਮਾਪਿਆਂ ਨੂੰ ਹੁੰਦੀ, ਓਨੀ ਕੋਚ ਨੂੰ ਹੁੰਦੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ ਜੀ। ਇਹ ਬੱਚੇ ਕਾਫੀ ਦੇਰ ਤੋਂ, 10 ਸਾਲ ਤੋਂ ਲਗਾਤਾਰ ਪ੍ਰੈਕਟਿਸ ਕਰ ਰਹੇ ਆ ਤੇ ਇਹ ਵੀ ਸੋਚ ਰਹੇ ਵੀ ਆਪਾਂ ਸੈਟਲ ਹੋ ਜਾਈਏ। ਜ਼ਿਆਦਾਤਰ ਬੱਚੇ ਲਗਾਤਾਰ ਇਹਨਾਂ ਦੇ ਨਾਲ ਦੇ ਹੀ ਬੱਚੇ ਲਗਾਤਾਰ, ਸਾਡੇ ਆਪਣੇ ਬੱਚੇ ਤਿੰਨ ਚਾਰ ਹੀ ਬਹੁਤ ਵਧੀਆ ਬੱਚੇ ਸੀ, ਉਹ ਹੁਣ ਬਾਹਰ ਚਲੇ ਗਏ, ਕੋਈ ਕੈਨੇਡਾ ਚਲ ਗਿਆ, ਕੋਈ ਇੰਗਲੈਂਡ ਚਲੇ ਗਿਆ। ਤੇ ਇਹ ਵੀ ਮੈਨੂੰ ਕਹਿ ਰਿਹਾ ਸੀ ਪਿਛਲੇ ਸਾਲ ਵੀ ਮੈਂ ਵੀ ਜਾਲੇ ਚਲਾ। ਗੁਰਸਾਹਿਬ ਸਿੰਘ, ਇਹਨੂੰ ਜ਼ਿਆਦਾ 10 ਸਾਲ ਹੋ ਗਏ, ਇਹਨੂੰ 6 ਸਾਲ ਹੋ ਗਏ ਖੇਲਦੇ ਨੂੰ। ਤੇ ਇਹ ਵੀ ਕਹਿ ਰਿਹਾ ਸੀ ਵੀ ਮੈਂ ਵੀ ਹੁਣ ਬਾਹਰ ਚਲਾ। ਮੈਂ ਤੂੰ ਵੇਖ, ਪ੍ਰਮਾਤਮਾ ਜੋ ਕਰਦਾ ਠੀਕ ਹੀ ਕਰਦਾ। ਮੈਂ ਇੱਕ ਸਾਲ ਤੂੰ ਟਰਾਈ ਕਰ, ਤੇ ਉਹ ਇੱਕ ਸਾਲ ਉਹ ਟਰਾਈ ਕੀਤੀ, ਵਧੀਆ ਟੀਮ ਬਣਾਈ ਐਸੋਸੀਏਸ਼ਨ ਨੇ, ਗਰਲਾਲ ਸਿੰਘ।
ਕਿੰਨੀ ਕੁ ਲਗਨ ਨਾਲ ਖੇਡਦੇ ਆ ਬੱਚੇ?
ਬੱਚੇ ਜੀ ਇਹ ਬਹੁਤ ਲਗਨ ਨਾਲ ਖੇਲਦੇ ਆ। ਇੱਥੋਂ ਇਹਦਾ ਘੱਟੋ ਘੱਟ 8-10 ਕਿਲੋਮੀਟਰ ਪਿੰਡ ਆ। ਇਹ ਰੋਜ਼ ਦੋ ਟਾਈਮ ਆਣ ਕੇ ਪ੍ਰੈਕਟਿਸ ਕਰਦੇ ਆ ਤੇ 4 ਤੋਂ 6 ਘੰਟੇ ਪ੍ਰੈਕਟਿਸ ਹੁੰਦੀ ਆ। ਮਤਲਬ ਸਮਝ ਲਓ 2 ਘੰਟੇ ਸਵੇਰੇ ਕਰ ਲਈ, ਜੇ ਸ਼ਾਮ ਨੂੰ ਕੀਤੀ ਫਿਰ 2-2.5 ਘੰਟੇ ਸ਼ਾਮ ਨੂੰ ਕਰ ਲਈ। ਆਉਣ ਜਾਣ ਦਾ ਹੀ ਨਾਲੇ ਅੱਧਾ ਘੰਟਾ ਰਸਤਾ ਲੱਗ ਜਾਂਦਾ। ਤੇ ਕਾਫੀ 10 ਸਾਲ ਤੋਂ ਤੁਸੀਂ ਦੇਖ ਲਓ ਪ੍ਰੈਕਟਿਸ ਕਰ ਰਹੇ ਆ ਤੇ ਉਹ ਮਿਹਨਤ ਦਾ ਫਲ ਫਿਰ ਇੱਕ ਦਿਨ ਮਿਲਦਾ ਹੀ ਹੈ।
ਲੱਗਦਾ ਕਿ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਵੀ ਬੱਚੇ ਪ੍ਰੇਰਿਤ ਹੋਣਗੇ?
ਹਾਂਜੀ, ਇਹਨਾਂ ਬੱਚਿਆਂ ਦਾ ਬਹੁਤ ਸਹਿਯੋਗ ਆ। ਇਹਨਾਂ ਵੱਲ ਵੇਖ ਕੇ ਸਾਡੀਆਂ ਥੱਲੇ ਟੀਮਾਂ 14, 17, 19 ਪਿਛਲੇ ਇਹਨਾਂ ਦੇ ਮਗਰ ਮਗਰ ਚੱਲ ਰਹੀਆਂ। ਪਿਛਲੇ 10 ਸਾਲ ਤੋਂ ਆਪਾਂ ਇਹਨਾਂ ਨੂੰ ਵੇਖ ਕੇ ਹੀ ਬੱਚੇ ਜਿਹੜੇ ਆ ਨਾਲ ਜੁੜਦੇ ਜਾ ਰਹੇ ਆ। ਤੇ ਅਸੀਂ ਸਟੇਟ ਲੈਵਲ ਤੇ ਵੀ ਸਾਡੀਆਂ 63 ਪੋਜੀਸ਼ਨਾਂ ਸੀ ਪਿਛਲੇ 10 ਸਾਲਾਂ ਤੋਂ, ਪਰ ਨੈਸ਼ਨਲ ਲੈਵਲ ਤੇ ਪੋਜੀਸ਼ਨ ਹੀ ਕੋਈ ਆਏ, ਪੰਜਵੇਂ ਤੇ ਆ ਗਏ, ਛੇਵੇਂ ਤੇ ਆ ਗਏ, ਚੌਥੇ ਤੇ ਆ ਗਏ, ਪਿਛਲੇ ਇਸ ਤਰ੍ਹਾਂ ਹੀ ਹੋ ਰਿਹਾ ਸੀ। ਪਰ ਪਿਛਲੇ ਹੁਣ ਸੀਨੀਅਰ ਨੈਸ਼ਨਲ 'ਚ 18 ਸਾਲਾਂ ਬਾਅਦ ਪੋਜੀਸ਼ਨ ਆਉਣ ਤੇ ਬਹੁਤ ਵਧੀਆ। ਤੇ ਇਹੋ ਹੀ ਆ ਸਰਕਾਰ ਅੱਗੇ ਬੇਨਤੀ ਵੀ ਇਹਨਾਂ ਬੱਚਿਆਂ ਨੂੰ ਹੁਣ ਨੌਕਰੀ ਦਿੱਤੀ ਜਾਵੇ। ਬੱਚਿਆਂ ਨੂੰ ਨੌਕਰੀ ਮਿਲੂਗੀ, ਇਹਨਾਂ ਵੱਲ ਵੇਖ ਕੇ ਹੋਰ ਬੱਚੇ ਮਿਹਨਤ ਕਰਨਗੇ ਵੀ ਇਹਨੂੰ ਜੌਬ ਮਿਲੀ ਹੈ ਤੇ ਇਹਨਾਂ ਦੇ ਮਗਰ ਅਸੀਂ ਮਿਹਨਤ ਕਰਾਂ, ਸਾਨੂੰ ਵੀ ਜੌਬ ਮਿਲੂਗੀ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਕਬੱਡੀ ਐਸੋਸੀਏਸ਼ਨ ਪ੍ਰਧਾਨ ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਸੈਕਟਰੀ ਸਾਹਿਬ ਸਰਦਾਰ ਤਜਿੰਦਰ ਸਿੰਘ ਜੀ ਮਿੱਡੂਖੇੜਾ ਤੇ ਚੇਅਰਮੈਨ ਸਾਹਿਬ ਅਮਨਪ੍ਰੀਤ ਸਿੰਘ ਮੱਲੀ ਤੇ ਹੋਰ ਵੀ ਜਿਹੜੇ ਐਸੋਸੀਏਸ਼ਨ ਦੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸੈਕਟਰੀ, ਬਹੁਤ ਸਹਿਯੋਗ, ਬਹੁਤ ਵਧੀਆ ਟੀਮ ਬਣਾਈ ਆ, ਜਿਸ ਦਾ ਟੀਮ ਬਣਨ ਨਾਲ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ, ਉਹਨਾਂ ਟੀਮ ਦਾ ਮੈਡਲ ਆਇਆ। ਇਸ ਦਾ ਸਭ ਬੱਚਿਆਂ ਨੂੰ ਬਹੁਤ ਫਾਇਦਾ ਹੋਇਆ। ਇਸ ਲਈ ਕਬੱਡੀ ਐਸੋਸੀਏਸ਼ਨ ਪੰਜਾਬ ਦਾ ਵੀ ਸਾਰੇ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਰਲ ਮਿਲ ਕੇ ਮਿਹਨਤ ਕੀਤੀ ਜਾਵੇ ਤੇ ਪੰਜਾਬ ਦੇ ਮੈਡਲ ਆਉਣਗੇ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨਦੀਪ ਸਿੰਘ। ਇਹ ਜਿਹੜੀ 71ਵੀਂ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਹੋਈ ਆ ਉੜੀਸਾ ਵਿੱਚ ਤੇ ਪੰਜਾਬ ਦਾ ਜਿਹੜਾ ਤੀਸਰਾ ਸਥਾਨ ਆਇਆ ਹੈ, ਉਸ ਵਾਸਤੇ ਪੰਜਾਬ ਨਿਵਾਸੀਆਂ ਨੂੰ ਤੇ ਸਾਰੇ ਕਬੱਡੀ ਐਸੋਸੀਏਸ਼ਨ ਨੂੰ ਮੈਂ ਵਧਾਈ ਦਿੰਦਾ ਹਾਂ। ਜਿਵੇਂ ਕਿ ਅਸੀਂ ਜਾਣਦੇ ਕਿ ਦੋਵੇਂ ਪਲੇਅਰ ਬੜੇ ਹੀ ਲੰਬੇ ਅਰਸੇ ਤੋਂ ਮਿਹਨਤ ਕਰ ਰਹੇ ਸੀ। ਗੁਰਸਾਹਿਬ ਸਿੰਘ ਨੂੰ ਅਸੀਂ ਜਾਣਦੇ ਹਾਂ, ਇਹ ਲਗਭਗ ਪ੍ਰਾਇਮਰੀ ਲੈਵਲ ਤੋਂ ਸਾਡੇ ਨਾਲ ਜਿਹੜਾ ਇਹ ਕਬੱਡੀ ਦੇ ਵਿੱਚ ਜੁੜਿਆ ਹੋਇਆ ਹੈ, ਜਿਸ ਨੂੰ ਬਹੁਤ ਹੀ ਹੀਰੇ ਦੀ ਤਰ੍ਹਾਂ ਤਰਾਸ਼ਿਆ ਹੈ ਸਰਦਾਰ ਰਣਜੀਤ ਸਿੰਘ ਉਹਨਾਂ ਨੇ। ਇਹ ਗੁਰਸਾਹਿਬ ਸਿੰਘ ਉਹ ਸ਼ਖਸੀਅਤ ਹੈ ਜਿਸ ਨੇ ਲਗਭਗ ਹੁਣ ਤੱਕ 8-9 ਨੈਸ਼ਨਲਸ ਵਿੱਚ ਭਾਗ ਲਿਆ ਹੈ ਅਤੇ ਜਿੰਨਾ ਦੇਰ ਇਹ ਸਕੂਲ ਲੈਵਲ ਤੱਕ ਖੇਡਦੇ ਰਹੇ ਨੇ, ਉਨੀ ਦੇਰ ਤੱਕ ਅੰਮ੍ਰਿਤਸਰ ਦੀ ਪਹਿਲੀ ਪੋਜੀਸ਼ਨ ਆਉਂਦੀ ਰਹੀ ਹੈ। ਹੁਣ ਵੀ ਜੇਕਰ ਇਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਪੰਜਾਬ ਦੀ ਇਹ ਪੋਜੀਸ਼ਨ ਲੈ ਕੇ ਆਏ ਨੇ ਤੇ ਸਾਨੂੰ ਇਸ ਵਿੱਚ ਬਹੁਤ ਖੁਸ਼ੀ ਹੋਈ ਹੈ। ਇਹਨਾਂ ਦੇ ਨਾਲ ਸਾਡੇ ਸੈਂਟਰ ਦੇ ਵਿੱਚ ਬਹੁਤ ਹੀ ਬੱਚੇ ਨਾਲ ਜੁੜ ਰਹੇ ਨੇ। ਇਹਨਾਂ ਦੀ ਬਦੌਲਤ ਇਹ ਬਹੁਤ ਹੀ ਸੇਵਾਵਾਂ ਨਿਭਾ ਰਹੇ ਨੇ ਸਾਡੇ ਨਾਲ। ਬਹੁਤ ਹੀ ਜਿੱਦਾਂ ਕਿਸੇ ਆਪਾਂ ਟੂਰਨਾਮੈਂਟ ਦੇ ਵਿੱਚ ਜਾਂਦੇ ਆ ਤੇ Gursahib Singh as a team leader ਜਾਂ ਕੋਚ ਕਹਿ ਲਈਏ, ਇਹ ਸਾਨੂੰ ਬਹੁਤ ਹੀ ਜ਼ਿਆਦਾ ਸੇਵਾਵਾਂ ਨਿਭਾ ਰਿਹਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਗੁਰਸਾਹਿਬ ਸਿੰਘ ਇਦਾਂ ਹੀ ਉਪਲਬਧੀਆਂ ਹਾਸਲ ਕਰੇ ਅਤੇ ਪ੍ਰਮਾਤਮਾ ਇਸ ਨੂੰ ਹੋਰ ਜ਼ਿਆਦਾ ਤਰੱਕੀ ਬਖਸ਼ੇ। ਤੇ ਮੈਂ ਅਰਜ਼ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਕਿ ਜਿਸ ਤਰ੍ਹਾਂ ਇਹ ਇੱਕ ਵਿਦਿਆਰਥੀ ਹੁਣ 8-10 ਨੈਸ਼ਨਲ ਖੇਡਣ ਤੋਂ ਬਾਅਦ, ਠੀਕ ਹੈ, ਹੁਣ ਇਸ ਦਾ ਮੈਡਲ ਵੀ ਆਇਆ ਹੈ ਤੇ ਇਸ ਨੂੰ ਨੌਕਰੀ ਦਿੱਤੀ ਜਾਵੇ, ਜਿਸ ਨਾਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਜਦੋਂ ਨੌਕਰੀ ਦਿੱਤੀ ਜਾਊਗੀ ਤੇ ਹੋਰ ਖਿਡਾਰੀ ਜਿਹੜੇ ਆ ਉਹ ਨਾਲ ਜੁੜਨਗੇ ਅਤੇ ਪੰਜਾਬ ਦਾ ਜਿਹੜਾ ਖੇਡਾਂ ਦਾ ਫਿਊਚਰ ਹੈ ਉਹ ਖੁਸ਼ਹਾਲ ਹੋਵੇਗਾ।
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਸਾਡੇ ਬੱਚਿਆਂ ਨੇ ਇਹ ਦੂਸਰਿਆਂ ਲਈ ਇੱਕ ਪ੍ਰੇਰਨਾ ਸਰੋਤ ਬਣੇ ਨੇ ਤੇ ਇਹ ਬੜੇ ਲੰਮੇ ਸਮੇਂ ਤੋਂ ਸਾਡੇ ਕੋਲ ਇਹ ਪ੍ਰੈਕਟਿਸ ਕੀਤੀ ਇਹਨਾਂ ਨੇ ਤੇ ਬਹੁਤ ਸਾਰੇ ਬੱਚੇ ਇਹਨਾਂ ਵੱਲ ਵੇਖ ਕੇ ਹਮੇਸ਼ਾ ਹੀ ਸਾਨੂੰ ਜਿਹੜੀ ਆ ਕਹਿੰਦੇ ਆ ਕਿ ਅਸੀਂ ਵੀ ਇਹਨਾਂ ਵਾਂਗ ਬਣਨਾ ਹੈਗਾ। ਤੇ ਇੱਕ ਬੜੀ ਵੱਡੀ ਉਪਲਬਧੀ ਆ ਜੀ ਕਿ ਬੱਚੇ ਜਿਹੜੇ ਆ ਨਸ਼ਿਆਂ ਤੋਂ ਹਟ ਕੇ ਪ੍ਰੈਕਟਿਸ ਕਰਦੇ ਨੇ, ਆਪਣੀ ਸਿਹਤ ਵੱਲ ਖਿਆਲ ਕਰਦੇ ਨੇ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰ ਰਹੇ ਨੇ।
ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਦੀ ਕਾਫੀ ਵੱਡੀ ਗਿਣਤੀ ਹੈ, ਲੱਗਦਾ ਕਿ ਹੋਰ ਬੱਚੇ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ ਸਪੋਰਟਸ ਨੂੰ ਜੁਆਇਨ ਕਰਨਗੇ?
ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ ਇਸ ਗੱਲ ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ ਆ ਤੇ ਪ੍ਰੇਰਿਤ ਹੋ ਕੇ ਬੱਚੇ ਅਕਸਰ ਸਾਡੇ ਕੋਲ ਅਪਰੋਚ ਕਰਦੇ ਆ ਕਿ ਅਸੀਂ ਇਹ ਜਿਹੜੀਆਂ ਗੇਮਾਂ ਰੱਖੀਆਂ ਨੇ।
ਦੇਖੋ ਜੀ, ਇਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੀ ਆਉਣ ਵਾਲੀ ਗਾਂਹ ਪਨੀਰੀ ਹੈ ਜੀ, ਉਹਨਾਂ ਨੂੰ ਬਹੁਤ ਹੌਸਲਾ ਮਿਲੇਗਾ, ਉਤਸ਼ਾਹ ਮਿਲੇਗਾ। ਇਹਨਾਂ ਨੂੰ ਵੇਖ ਕੇ ਉਹ ਜਿਹੜੇ ਇਹਨਾਂ ਨੂੰ ਕੈਰੀ ਔਨ ਕਰਨਗੇ ਤੇ ਮਿਹਨਤ ਕਰਨਗੇ ਤੇ ਨਸ਼ਿਆਂ ਤੋਂ ਜਿਹੜੇ ਆ ਦੂਰ ਰਹਿਣਗੇ। ਨਸ਼ੇ ਦੇ ਵਿੱਚ ਗੁਲਤਾਨ, ਜਦੋਂ ਸਾਡੇ ਜਿਹੜੇ ਮਹਿਕਮੇ ਨੇ ਉਹ ਬੱਚਿਆਂ ਵੱਲ ਪੂਰਾ ਧਿਆਨ ਨਹੀਂ ਦਿੰਦੇ। ਸਾਡੇ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਸਪੋਰਟਸ ਡਿਪਾਰਟਮੈਂਟ ਹੈ, ਜਦੋਂ ਬੱਚਿਆਂ ਨੇ ਪੂਰਾ ਧਿਆਨ ਦੇਣਗੇ ਤਾਂ ਬੱਚੇ ਜਿਹੜੇ ਨੈਚੁਰਲੀ ਆਪਣੇ ਆਪ ਨਸ਼ੇ ਤੋਂ ਜਿਹੜੇ ਸਾਈਡ ਤੇ ਹੋਣਗੇ।
ਬੱਚੇ ਜਿੱਤ
ਮੇਰਾ ਨਾਮ ਲਖਵੀਰ ਸਿੰਘ ਹੈ, ਐਜ਼ ਏ ਡਿਪਟੀ। ਮੈਂ ਇਹਨਾਂ ਬੱਚਿਆਂ ਬਾਰੇ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਕਿਉਂਕਿ ਬਹੁਤ ਹੀ ਵਧੀਆ ਮਿਹਨਤੀ ਲੜਕੇ ਆ। ਇਹਨਾਂ ਨੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕੀਤੀ ਆ, ਜਿਸ ਨਾਲ ਇਹਨਾਂ ਨੇ ਅੱਜ ਇਹ ਕਿ ਮੁਕਾਮ ਹਾਸਲ ਕੀਤਾ ਹੈ। ਬਾਕੀ ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਚੰਗੇ ਕੰਮ ਦਾ ਚੰਗਾ ਫਲ ਹੀ ਮਿਲਣਾ ਚਾਹੀਦਾ। Thank you ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.